Lockdown ਦੌਰਾਨ ਲੰਬੇ ਸਮੇਂ ਤੋਂ ਬਾਅਦ ਦੇਸ਼ 'ਚ ਸਕੂਲ ਖੁੱਲ੍ਹ ਗਏ ਨੇ। ਪੰਜਾਬ 'ਚ ਮੁਕੰਮਲ ਤੌਰ ਤੇ ਉੱਨੀ ਅਕਤੂਬਰ ਤੋਂ ਸਕੂਲ ਖੁੱਲ੍ਹਣਗੇ। ਹਾਲਾਂਕਿ ਕਈ ਥਾਵਾਂ ਤੇ ਅੱਜ ਨੌਵੀਂ ਤੋਂ ਬਾਰ੍ਹਵੀਂ ਕਲਾਸ ਦੇ ਵਿਦਿਆਰਥੀ ਆਪਣੇ ਟੌਪਿਕ ਕਲੀਅਰ ਕਰਨ ਦੇ ਲਈ ਸਕੂਲਾਂ 'ਚ ਪਹੁੰਚੇ। ਇਹ ਤਸਵੀਰਾਂ ਲੁਧਿਆਣਾ ਦੇ ਸ਼੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਦੀਆਂ ਨੇ। ਇਹ ਸਕੂਲ ਵੀ ਕੇਂਦਰ ਦੀਆਂ ਗਾਈਡਲਾਈਨ ਮੁਤਾਬਕ ਖੋਲ੍ਹ ਦਿੱਤਾ ਗਿਆ ਹੈ। ਹਾਲਾਂਕਿ ਇੱਥੇ ਵੀ ਬੱਚਿਆਂ ਦੀ ਆਮਦ ਕਾਫੀ ਘੱਟ ਰਹੀ ਹੈ। ਜਿਸ ਸਮੇਂ ਬੱਚੇ ਸਕੂਲ 'ਚ ਪਹੁੰਚੇ ਤਾਂ ਸਭ ਤੋਂ ਪਹਿਲਾਂ ਉਹਨਾਂ ਦੇ ਹੱਥ ਸੈਨੀਟਾਈਜ਼ ਕੀਤੇ ਗਏ। ਉਸ ਤੋਂ ਬਾਅਦ ਉਹਨਾਂ ਦਾ ਟੈਂਪਰੇਚਰ ਚੈੱਕ ਹੋਇਆ। ਕਰੋਨਾ ਮਹਾਮਾਰੀ ਦੌਰਾਨ ਬੱਚਿਆਂ ਦਾ ਸਕੂਲ 'ਚ ਆਉਣਾ ਪ੍ਰਸ਼ਾਸਨ ਦੇ ਲਈ ਕਾਫੀ ਵੱਡੀ ਜ਼ਿੰਮੇਵਾਰੀ ਵਾਲਾ ਕੰਮ ਹੈ।
ਦਸ ਵਜੇ ਕਲਾਸਾਂ ਲਗਾਈਆਂ ਔਰ ਬਾਰਾਂ ਵਜੇ ਤੱਕ ਅਸੀਂ ਉਹਨਾਂ ਨੂੰ ਸਾਰਿਆਂ ਦੇ ਜਿੰਨੇ ਉਹਨਾਂ ਬੱਚਿਆਂ ਦੇ ਡਾਊਟ ਸੀ, ਉਹ ਕਲੀਅਰ ਕੀਤੇ ਗਏ। ਆਉਣ ਤੋਂ ਪਹਿਲਾਂ ਉਹਨਾਂ ਨੂੰ ਸੈਨੀਟਾਈਜ਼ਰ ਕੀਤਾ ਗਿਆ ਬੱਚਿਆਂ ਨੂੰ ਵਿਦ ਬੈਗ ਐਂਡ ਟੈਂਪਰੇਚਰ ਵਗੈਰਾ ਚੈੱਕ ਕੀਤਾ ਗਿਆ। ਪੇਰੈਂਟਸ ਦੀ ਕੰਸੈਂਟ ਲੈਟਰ ਦੇ ਉੱਤੇ ਸਾਈਨ ਕਰਵਾ ਕੇ ਡੇਲੀ ਬੱਚੇ ਲੈ ਕੇ ਆਉਣਗੇ ਤੇ ਉਸ ਤਰੀਕੇ ਦੇ ਨਾਲ ਫਿਰ ਉਹਨਾਂ ਨੂੰ ਸੈਨੀਟਾਈਜ਼ਰ ਕਰਕੇ ਹੀ ਹਰ ਰੋਜ਼ ਅੰਦਰ ਕਲਾਸਾਂ ਦੇ ਵਿੱਚ ਬਿਠਾਇਆ ਕਰਾਂਗੇ। ਕਲਾਸ ਕਲਾਸਰੂਮ ਦੇ ਵਿੱਚ ਇੱਕ ਰੂਮ ਦੇ ਵਿੱਚ ਤਕਰੀਬਨ ਪੰਦਰਾਂ ਜਾਂ ਸੋਲਾਂ ਬੱਚੇ ਬਿਠਾ ਕੇ ਅਸੀਂ ਉਹਨਾਂ ਦੀ ਕਲਾਸ ਲੈਂਦੇ ਹਾਂ। ਉਸ ਤੋਂ ਬਾਅਦ 'ਚ ਜਦੋਂ ਛੁੱਟੀ ਦਾ ਟਾਈਮ ਹੁੰਦਾ, ਉਦੋਂ ਉਹਨਾਂ ਨੂੰ ਐਜ਼ ਏ ਗਵਰਨਮੈਂਟ ਦੇ ਰੂਲਸ ਦੇ ਮੁਤਾਬਕ ਉਹਨਾਂ ਨੂੰ ਡਿਸਟੈਂਸ ਦੇ ਵਾਈਜ਼ ਬਾਹਰ ਕੱਢਿਆ ਜਾਂਦਾ ਔਰ ਘਰ ਨੂੰ ਵਾਪਸ ਭੇਜਿਆ ਜਾਂਦਾ।
ਹਾਲਾਂਕਿ ਬੱਚਿਆਂ ਦੇ ਮਨਾਂ 'ਚ ਖੁਸ਼ੀ ਹੈ ਕਿ ਸਕੂਲ ਖੁੱਲ੍ਹੇ ਨੇ, ਕਿਉਂਕਿ ਆਨਲਾਈਨ ਕਲਾਸਾਂ ਦੌਰਾਨ ਕਈ ਟੌਪਿਕ ਅਜਿਹੇ ਹੁੰਦੇ ਨੇ ਜੋ ਸਮਝ ਨਹੀਂ ਆਉਂਦੇ।
जैसे हम क्लास में एंटर हुए, हमारे बेंचेस भी सैनिटाइज थे। हमें घर से sanitizer, face shield, mask and water bottles लाने को कहा, जो सब ने किया है। एंड online classes काफ़ी अच्छी चल रही थी, बट स्कूल आना हमें ज़्यादा बेटर लगा क्योंकि हमारे जो डाउट्स थे वो अच्छे से क्लियर हो चुके हैं अब। सो हम लोग पूरा सिक्योर फील कर रहे हैं। एंड मैडम्स मैडम सर सब ने हैंड्स पे सैनिटाइज़र लगाया हुआ है, मास्क वगैरह सब अच्छे से सब कुछ किया हुआ है। सो हम यहाँ पे ज़्यादा सिक्योर फील कर रहे हैं, जिससे हमारी पढ़ाई भी अच्छी हो रही है एंड फुल स्कूल भी सैनिटाइज है। हमारे आने से पहले बेंचेस भी सैनिटाइज थे।
अ, हमें फुल प्रोटेक्शन दी गई, हम सिक्योर फील कर रहे हैं। और हमें जब स्कूल आए अंदर तो फुल बॉडी सैनिटाइज हुई है और हमारी फुल चेकअप हुआ है, थर्मल स्कैनिंग हुई है, तो हम फुल मतलब प्रोटेक्शन फील कर रहे हैं।
अच्छा लग रहा है अपने फ्रेंड्स से मिलके एक बार फिर?
बहुत देर बाद मिले तो इंजॉय किया आज हमने पूरा।
अच्छा, कोविड से पहले की बात की जाए और कोविड के बाद की बात, तो कितना डिफरेंस देखा आपने?
स्टडी बहुत अच्छी हो रही है। बहुत डिफरेंस है, स्टडी अच्छे से नहीं हुई ऑनलाइन और हम ऐसे अच्छी हो रही है। मतलब टीचर्स भी बहुत हेल्पफुल हैं, हमें डाउट सारे क्लियर हुए हैं।
ਅੱਜ ਸਾਡੀ ਕਲਾਸਾਂ ਸ਼ੁਰੂ ਹੋ ਗਈਆਂ ਤੇ ਸਾਰਾ ਅਰੇਂਜਮੈਂਟ ਬਹੁਤ ਅੱਛਾ ਤਰੀਕੇ ਨਾਲ ਕੀਤਾ ਗਿਆ। ਸਾਡਾ ਸਵੇਰੇ ਸਭ ਤੋਂ ਪਹਿਲੇ ਸਾਡੇ ਸਾਈਨ ਚੈੱਕ ਕੀਤੇ ਗਏ ਸਾਡੇ ਪੇਰੈਂਟਸ ਦੇ। ਬਹੁਤ ਅੱਛਾ ਫੀਲ ਹੋਇਆ ਕਿਉਂਕਿ ਘਰੇ ਰਹਿ ਕੇ ਆਪਾਂ ਇੱਕਦਮ ਇਕੱਲੇ ਹੋ ਗਏ ਸੀ, ਫੈਮਿਲੀ ਦੇ ਨਾਲ ਰਹਿੰਦੇ ਸੀ ਤੇ ਇੰਨਾ ਜ਼ਿਆਦਾ ਕੰਟੈਕਟ ਨਹੀਂ ਕਰ ਪਾਉਂਦੇ ਸੀ। ਬੇਸ਼ੱਕ online classes ਲੱਗਦੇ ਸੀ, ਲੇਕਿਨ ਇੰਨਾ ਜ਼ਿਆਦਾ ਨਹੀਂ ਹੋ ਪਾਉਂਦਾ ਸੀ ਤੇ ਫਰੈਂਡਸ ਨੂੰ ਮਿਲ ਕੇ ਬਹੁਤ ਅੱਛਾ ਲੱਗ ਰਿਹਾ।
ਕੇਂਦਰ ਸਰਕਾਰ ਨੇ ਦੇਸ਼ ਭਰ 'ਚ ਪੰਦਰਾਂ ਅਕਤੂਬਰ ਤੋਂ ਸਕੂਲ ਖੋਲ੍ਹਣ ਦੀ ਪਰਮਿਸ਼ਨ ਦਿੱਤੀ ਹੈ, ਜਿਸ ਦੇ ਲਈ ਵੱਖ ਤੋਂ ਐਸਓਪੀ ਜਾਰੀ ਕੀਤੀਆਂ ਗਈਆਂ। ਸਕੂਲਾਂ 'ਚ ਨੌਵੀਂ ਤੋਂ ਬਾਰ੍ਹਵੀਂ ਜਮਾਤ ਦੇ ਹੀ ਵਿਦਿਆਰਥੀ ਆਉਣਗੇ। ਸਕੂਲ 'ਚ ਸਰੀਰਕ ਦੂਰੀ ਬਣਾਏ ਰੱਖਣਾ ਅਤੀ ਜ਼ਰੂਰੀ ਹੋਵੇਗਾ। ਸਕੂਲ ਪ੍ਰਸ਼ਾਸਨ ਨੂੰ ਨਿਯਮਾਂ ਦਾ ਵੇਰਵਾ ਦੇਣ ਵਾਲੇ ਬੋਰਡ ਜਾਂ ਫਿਰ ਨੋਟਿਸ ਬੋਰਡ ਲਗਾਉਣੇ ਪੈਣਗੇ। ਬੱਚਿਆਂ ਅਤੇ ਅਧਿਆਪਕਾਂ ਦਾ ਮਾਸਕ ਪਾਉਣਾ ਲਾਜ਼ਮੀ ਹੋਵੇਗਾ। ਬੱਚਿਆਂ ਦੇ ਸਕੂਲ ਆਉਣ ਲਈ ਮਾਪਿਆਂ ਤੋਂ ਲਿਖਤੀ ਰੂਪ 'ਚ ਪਰਮਿਸ਼ਨ ਲੈਣੀ ਪਵੇਗੀ। ਸਕੂਲ ਵਿੱਚ ਰਸੋਈ, ਕੈਂਟੀਨ, ਬਾਥਰੂਮ, ਲੈਬ, ਲਾਇਬ੍ਰੇਰੀ ਨੂੰ ਸਮੇਂ-ਸਮੇਂ ਤੇ ਸਾਫ਼ ਕਰਨਾ ਜ਼ਰੂਰੀ ਹੋਵੇਗਾ। ਸਕੂਲ ਵਿੱਚ ਡਾਕਟਰ, ਨਰਸ ਜਾਂ ਅਟੈਂਡੈਂਟ ਪੂਰਾ ਸਮੇਂ ਲਈ ਮੌਜੂਦ ਹੋਣਾ ਚਾਹੀਦਾ ਹੈ। ਸਕੂਲ ਖੁੱਲ੍ਹਣ ਦੇ ਦੋ ਤਿੰਨ ਹਫ਼ਤੇ ਤੱਕ ਅਸੈਸਮੈਂਟ ਟੈਸਟ ਨਹੀਂ ਹੋਵੇਗਾ। ਇਸ ਤੋਂ ਪਹਿਲਾਂ ਕੇਂਦਰ ਸਰਕਾਰ ਨੇ ਇੱਕੀ ਸਤੰਬਰ ਨੂੰ ਵੀ ਐਸਓਪੀ ਜਾਰੀ ਕੀਤੀਆਂ ਸਨ ਅਤੇ ਉਦੋਂ ਕਿਹਾ ਸੀ ਕਿ ਜਿਸ ਵਿਦਿਆਰਥੀ ਨੂੰ ਆਨਲਾਈਨ ਪੜ੍ਹਾਈ ਦੌਰਾਨ ਕੋਈ ਵੀ ਵਿਸ਼ਾ ਸਮਝ ਨਹੀਂ ਲੱਗਦਾ ਤਾਂ ਉਹ ਆਪਣੇ ਮਾਪਿਆਂ ਦੀ ਪਰਮਿਸ਼ਨ ਲੈ ਕੇ ਸਕੂਲ 'ਚ ਆ ਸਕਦਾ ਹੈ। ਇਹ ਹਦਾਇਤਾਂ ਸਿਰਫ ਨੌਵੀਂ ਤੋਂ ਬਾਰ੍ਹਵੀਂ ਤੱਕ ਹੀ ਹੈ।